ਕੀ ਚੱਲ ਕੀ ਰਿਹਾ ਅਕਾਲੀ ਦਲ 'ਚ? ਕੋਈ ਕਹਿੰਦਾ ਕੁਰਸੀ ਖੁੱਸ ਰਹੀ ਆ, ਪ੍ਰਧਾਨ ਚੇਂਜ ਹੋਊਗਾ, ਕੋਈ ਕਹਿੰਦੇ ਪੰਜ ਮੈਂਬਰੀ ਜਿਹੜੀ ਕਮੇਟੀ ਬਣਾ ਦਿਓ, ਕੋਈ ਕਿਸ ਚੱਲ ਰਿਹਾ, ਕੁਛ ਚੱਲ ਰਿਹਾ, ਅਸਲ ਵਿੱਚ ਹੈ ਸੱਚ ਕੀ ਹੈ?
ਦੇਖੋ ਜਗਮੀਤ ਸਿੰਘ ਜੀ, ਸੱਚ ਇਹ ਹੈ ਵੀ ਜਿਹੜਾ ਬਾਦਲ ਪਰਿਵਾਰ ਐਂਡ ਬਾਦਲ ਪਰਿਵਾਰ ਨਾਲ ਜੁੜੇ ਹੋਏ ਲੀਡਰ, ਇਹਨਾਂ ਦੇ ਪਾਪ ਇੰਨੇ ਕੁ ਜ਼ਿਆਦਾ ਹੋ ਗਏ ਵੀ ਇਹ ਡੁੱਬ ਗਏ ਆਪ ਸਾਰੇ ਹੀ।
ਜੀ। ਹੂੰ।
ਚਾਹੇ ਪ੍ਰਧਾਨ ਬਦਲ ਲੈਣ, ਚਾਹੇ ਦਸ ਪ੍ਰਧਾਨ ਲਾ ਦੇਣ, ਇਹ ਹੁਣ ਦੁਬਾਰਾ ਨਹੀਂ ਉੱਠਦੇ।
ਹੂੰ। ਜੀ।
ਜਿਹੜਾ ਚਰਨਜੀਤ ਸਿੰਘ ਬਰਾੜ ਹੈ, ਇਹ ਸਭ ਤੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਦਾ ਪੀਏ ਹੁੰਦਾ ਸੀ ਪੁਰਾਣੀ ਜਦੋਂ ਸਰਕਾਰ ਹੁੰਦੀ ਸੀ, ਜਦੋਂ ਮਨਪ੍ਰੀਤ ਬਾਦਲ ਬਾਦਲ ਸਰਕਾਰ ਵੇਲੇ ਖਜ਼ਾਨਾ ਮੰਤਰੀ ਸੀਗਾ ਗਿੱਦੜਬਾਹਾ ਤੋਂ, ਉਦੋਂ ਇਹ ਹੁੰਦਾ ਸੀਗਾ, ਮਤਲਬ ਉਹਦਾ ਪੀਏ ਹੁੰਦਾ ਸੀਗਾ ਖਾਸਮ ਖਾਸ ਮਨਪ੍ਰੀਤ ਸਿੰਘ ਬਾਦਲ ਦਾ।
ਜੀ। ਜੀ।
ਜਦੋਂ ਉਹਨੇ ਪੀਪੀ ਪਾਰਟੀ ਬਣਾ ਲਈ, ਅੱਡ ਹੋ ਗਿਆ ਉਹਨਾਂ ਤੋਂ ਬਗਾਵਤ ਕਰਕੇ, ਤਾਂ ਫਿਰ ਇਹਨੇ ਸੁਖਬੀਰ ਬਾਦਲ ਨੇ ਜਦੋਂ ਚੁੰਡੀ ਟਾਇਰ ਕੀਤੀ ਤਾਂ ਫਿਰ ਇਹ ਜਿਹੜਾ ਚਰਨਜੀਤ ਸਿੰਘ ਬਰਾੜ ਸੀ ਇਹਦੇ ਨਾਲ ਚਲਿਆ ਗਿਆ ਸੁਖਬੀਰ ਬਾਦਲ ਨਾਲ।
ਹੂੰ। ਜੀ।
ਤਾਂ ਸੁਖਬੀਰ ਬਾਦਲ ਨਾਲ ਮਨ ਮਰਜ਼ੀਆਂ ਕੀਤੀਆਂ ਇਹਨਾਂ ਸਾਰਿਆਂ ਨੇ, ਰੱਜ ਕੇ ਅਕਾਲ ਤਖਤ ਅਕਾਲ ਅਕਾਲ ਤਖਤ ਸਾਹਿਬ ਦਾ ਅਪਮਾਨ ਕੀਤਾ।
ਹੂੰ।
ਇਹਨਾਂ ਨੇ ਉਹਨਾਂ ਨੂੰ ਆਪਦੀ ਨਿੱਜੀ ਜਗੀਰ ਬਣਾ ਕੇ ਇਹਨਾਂ ਨੇ ਉਹਦਾ ਉਹਨੂੰ ਵਰਤਿਆ, ਜਥੇਦਾਰਾਂ ਨੂੰ ਵਰਤਿਆ। ਜਥੇਦਾਰਾਂ ਦੀ ਕਾਹਦੀ ਔਕਾਤ ਆ ਵਿਚਾਰਿਆਂ ਦੀ, ਉਹ ਚਪੜਾਸੀ ਜਿੰਨੀ ਔਕਾਤ ਨਹੀਂ, ਠੀਕ ਹੈ ਉਹਨਾਂ ਦੀ।
ਹੂੰ।
ਤੇ ਉਹ ਹੁਣ ਗੱਲ ਇਹ ਬਣੀ ਹੈ, ਚਲੋ ਤੁਸੀਂ ਇਹ ਮੰਨ ਲਓ ਵੀ ਸੁਖਬੀਰ ਬਾਦਲ ਰਿਜ਼ਾਈਨ ਕਰ ਦਿੰਦਾ, ਅਕਾਲੀ ਦਲ ਬਾਦਲ ਪਾਰਟੀ ਕਹੂੰਗਾ ਇਹਨੂੰ ਮੈਂ, ਤੇ ਉਹ ਤੋਂ ਰਿਜ਼ਾਈਨ ਕਰ ਦਿੰਦਾ, ਫਿਰ ਇਹ ਕਿਹਨੂੰ ਬਣਾਉਣਗੇ?
ਹੂੰ।
ਲਿਆਓ ਫਿਰ ਇੱਕ ਮੈਨੂੰ ਇੱਕ ਨਾਂ ਦੱਸੋ ਵੀ ਇੱਕ ਬੰਦੇ ਦਾ ਨਾਮ ਮੈਨੂੰ ਲਓ ਵੀ ਉਹਨੂੰ ਪ੍ਰਧਾਨ ਬਣਾ ਕੇ ਮਰੀ ਹੋਈ ਪਾਰਟੀ 'ਚ ਜਾਨ ਜਾਨ ਪੈ ਜੂਗੀ, ਦੱਸੋ ਫਿਰ। ਇਹ ਤਾਂ ਉਹ
ਮਨਪ੍ਰੀਤ ਇਆਲੀ ਦਾ ਨਾਮ ਚੱਲ ਰਿਹਾ ਸੀ ਪਿਛਲੇ ਦਿਨੀ, ਉਹ ਵੀ ਨਾਰਾਜ਼ ਤਾਂ ਵੈਸੇ ਨਜ਼ਰ ਆ।
ਯਾਰ ਮਨਪ੍ਰੀਤ ਇਆਲੀ, ਪਹਿਲੀ ਗੱਲ ਤਾਂ ਮਨਪ੍ਰੀਤ ਇਆਲੀ ਦਾ ਨਾਮ ਚੱਲ ਰਿਹਾ ਸੀਗਾ।
ਹੂੰ।
ਪਹਿਲੀ ਗੱਲ ਤਾਂ ਮਨਪ੍ਰੀਤ ਇਆਲੀ ਨੂੰ ਇਹਨਾਂ ਨੇ ਵੈਸੇ ਹੀ ਨੁੱਕਰੇ ਲਾ ਕੇ ਰੱਖਿਆ ਹੋਇਆ, ਪਹਿਲੀ ਗੱਲ ਤਾਂ ਇਹ ਹੈ।
ਹੂੰ।
ਦੂਜੀ ਗੱਲ ਇਹਨਾਂ ਦੀ ਇਹ ਆ ਵੀ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪੇ ਹੀ ਇਹ ਚਰਨਜੀਤ ਹੋਰੀ ਚਿੱਠੀਆਂ ਲਿਖੀ ਜਾਂਦੇ ਆ, ਆਪੇ ਹੀ ਕਹੀ ਜਾਂਦੇ ਜੀ ਤੁਸੀਂ ਪਾਰਟੀ ਮਹੀਨੇ 'ਚ ਚੱਲ ਜੂਗੀ ਤੁਹਾਡੀ, ਹਾਂਜੀ ਆਕਸੀਜਨ ਮਿਲ ਜੂ। ਆਪੇ ਹੀ ਇਹ ਕਹੀ ਜਾਂਦੇ ਆ ਵੀ ਉੱਥੇ ਤੁਸੀਂ ਜੀ ਬਾਅਦ 'ਚ ਮੁੱਖ ਮੰਤਰੀ ਵੀ ਬਣ ਜਾਓ। ਕਿਉਂ ਠੇਕਾ ਲਿਆ ਮੁੱਖ ਮੰਤਰੀ ਬਣਨ ਦਾ ਵੀ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਜ਼ਰੂਰੀ ਬਣਾਉਣਾ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਫਿਰ ਐ ਕਰੋ ਨਾ, ਫਿਰ ਮੱਸੇ ਰੰਗੜ ਦਾ ਵੀ ਕੋਈ ਨਾ ਕੋਈ ਲੱਭ ਲਓ ਪਿੱਛੋਂ, ਕੋਈ ਮੱਸੇ ਰੰਗੜ ਦਾ ਵੀ ਹੋਊਗਾ।
ਹੂੰ।
ਮੈਂ ਤਾਂ ਉਹਨਾਂ ਨੂੰ ਮੱਸੇ ਰੰਗੜ ਤੋਂ ਮਾੜਾ ਗਿਣਦਾ, ਕਿਉਂਕਿ ਮੱਸਾ ਰੰਗੜ ਤਾਂ ਉਹ ਸੀ ਜਿਹੜਾ ਕਿ ਸਿੱਧਮ ਸਿੱਧਾ ਉਹ ਸਾਡੇ ਦੁਸ਼ਮਣ ਸੀ ਸਿੱਖ ਕੌਮ ਦੇ, ਤੇ ਉਹਨਾਂ ਨੇ ਸਿੱਧੀ ਦੁਸ਼ਮਣੀ ਕੱਢੀ ਤੇ ਮੌਤ ਵੀ ਸਿੱਧੀ ਲਈ।
ਹੂੰ।
ਇਹ ਕੀ ਕਰਦੇ ਨੇ?
ਹੂੰ।
ਇਹ ਆ ਸਿੱਧੇ ਤੌਰ ਦੇ ਉੱਤੇ ਕਦੇ ਰਾਮ ਰਹੀਮ ਦੇ ਪੈਰੀਂ ਬਹਿ ਗਏ, ਕਦੇ ਨੂਰ ਮਹਿਲੀਆਂ ਦੇ ਪੈਰੀਂ ਬਹਿ ਗਏ, ਕਦੇ ਬਿਆਸਾਂ ਵਾਲੇ ਕੋਲੇ ਚਲੇ ਗਏ, ਕਦੇ ਕਿਸੇ ਕੋਲੇ ਚਲੇ ਗਏ, ਤੇ ਹੁਣ ਇਹ ਮਾਫੀ ਮੰਗ ਲੈਣ। ਕਾਹਦੀ ਮਾਫੀ ਮੰਗਣੀ ਹੈ ਬਈ? ਜਿਹੜੇ ਪਾਪ ਮਾਫੀ ਕਹਿੰਦੇ ਹੁੰਦੇ ਗਲਤੀਆਂ ਦੀ ਹੁੰਦੀ ਹੈ, ਪਾਪਾਂ ਦੀ ਨਹੀਂ ਹੁੰਦੀ।
ਹੂੰ।
ਇਹ ਜਿਹੜੀਆਂ ਐਵੇਂ ਲੱਗੇ ਨੇ ਹੁਣ ਇੱਕ ਦੂਜੇ ਦੇ, ਪਤਾ ਕੀ ਹੁੰਦਾ ਜਦੋਂ ਘਰ ਚੋਂ ਦਾਣੇ ਮੁੱਕ ਜਾਣ ਨਾ, ਉਦੋਂ ਫਿਰ ਘਰ ਵਾਲੇ ਛਿੱਤਰੋ ਛਿੱਤਰੀ ਹੁੰਦੇ ਆ।
ਹੂੰ।
ਉਹ ਫਿਰ ਕਹਿੰਦੇ ਵੀ ਤੇ ਤੇਰੀ ਗਲਤੀ ਆ, ਉਹ ਕਹਿੰਦਾ ਤੇਰੀ ਗਲਤੀ ਆ, ਜੁੰਡੋ ਜੁੰਡੀ ਇਹਨਾਂ ਨੇ ਹੋਣਾ, ਹੋਰ ਕੁਝ ਹੈ ਨਹੀਂ।
ਉਹ ਕਹਿੰਦੇ ਕਿ ਪੰਚ ਪ੍ਰਧਾਨੀ ਬਣਾ ਦਿਓ ਜਿਸ ਵਿੱਚ ਬਲਵਿੰਦਰ ਸਿੰਘ ਭੂੰਦੜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਬੀਬਾ ਹਰਸਿਮਰਤ ਕੌਰ ਬਾਦਲ, ਪ੍ਰੇਮ ਸਿੰਘ ਚੰਦੂ ਮਾਜਰਾ, ਮੈਂਬਰ ਜਿਹੜੇ ਨੇ ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਵੜੀਆ, ਐਨ ਕੇ ਸ਼ਰਮਾ, ਤੇ ਮੈਨੂੰ ਉਸ ਵਿੱਚ ਮੈਂਬਰ ਸਕੱਤਰ ਬਿਨਾਂ ਵੋਟ ਦੇ ਅਧਿਕਾਰ ਤੋਂ ਬਣਾ ਸਕਦੇ ਹੋ।
ਇਹ ਅੱਛਾ, ਇਹ ਬਣਾ ਦਿਓ। ਸਾਰੇ ਸਾਰੇ ਨਿਤਨੇਮੀ ਹੈ ਨਾ ਇਹ ਪੂਰੇ, ਉੱਠ ਕੇ ਸੁਬਾਹ ਚਾਰ ਵਜੇ ਨਿਤਨੇਮ ਕਰਦੇ ਆ। ਮੈਨੂੰ ਇੱਕ ਵੀ ਵਿਖਾ ਦਿਓ ਇਹਨਾਂ ਚੋਂ। ਤੁਸੀਂ ਅਯਾਲੀ ਦੀ ਗੱਲ ਕੀਤੀ ਆ, ਕੀ ਅਯਾਲੀ ਨੇ ਉਹ ਦਾੜੀ ਉਹ ਕੱਟਦਾ, ਦਾੜਾ ਉਹ ਕੱਟਦਾ, ਕੇਸਾਂ ਦੀ ਬੇਅਦਬੀ ਉਹ ਕਰਦਾ, ਉਹਨੂੰ ਪ੍ਰਧਾਨ ਬਣਾ ਦਿਓ। ਫਿਰ ਆ ਚੰਦੂ ਮਾਜਰੇ ਹੋਰੀ ਕਦੇ ਇਹਨਾਂ ਦੇ ਕਿਰਪਾਨ ਪਈ ਵੇਖੀ ਉੱਪਰ ਦੀ? ਇਹਨਾਂ ਦੇ ਕਿਰਦਾਰ ਮੈਨੂੰ ਇੱਕ ਦੱਸੋ ਵੀ ਮੈਨੂੰ ਮੈਨੂੰ ਇਹ ਦੱਸੋ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਕੀ ਇਹਨਾਂ ਨੇ ਮਜ਼ਾਕ ਬਣਾ ਰੱਖਿਆ ਹੈ?
ਹੂੰ
ਸੁਮੇਧ ਸਿੰਘ ਸੈਣੀ ਵਰਗਿਆਂ ਨੂੰ ਡੀਜੀਪੀ ਲਾਉਣਾ ਵੀ ਤੁਸੀਂ ਹੁਣ ਤੱਕ ਸੁੱਤੇ ਹੋਏ ਸੀ, ਤੁਸੀਂ ਉਸ ਪਾਪ ਦੇ ਵਿੱਚ ਉਨੇ ਹੀ ਭਾਗੀਦਾਰ ਹੋ। ਉਹ ਗੱਲ ਮੈਨੂੰ ਬਲਦੇਵ ਸਿੰਘ ਚੁੰਗਾ ਦੀ ਯਾਦ ਆਉਂਦੀ ਵਾਰ-ਵਾਰ। ਉਹ ਕਹਿੰਦਾ ਜੀ, ਪਹਿਲਾਂ ਤਾਂ ਬਲਦੇਵ ਸਿੰਘ ਚੁੰਗਾ ਵਾਲਾ ਜਿਹੜਾ ਸੀਗਾ ਐਸਜੀਪੀਸੀ ਮੈਂਬਰ ਹੈ, ਤੇ ਉਹ ਭਦੌੜ ਵਾਲਾ ਚੜਿਆ ਰਿਹਾ ਇਹਦੇ ਕੁੱਛੜ ਪਹਿਲਾਂ, ਤੇ ਜਦੋਂ ਕਿ ਇੱਥੇ ਮੋਰਚੇ ਲੱਗੇ, ਮਤਲਬ ਮਤਲਬ ਕਿ ਕੋਟਕਪੂਰੇ ਮੋਰਚੇ ਲੱਗੇ, ਪੂਰਾ ਪੰਜਾਬ ਚੱਲ ਰਿਹਾ ਸੀ, ਇਹ ਸਰਸੇ ਵਾਲਿਆਂ ਨੂੰ ਉਹਨਾਂ ਨੂੰ ਗਨਮੈਨ ਦੇ ਰਹੇ ਸੀ, ਤੇ ਇਹ ਸਾਰੇ ਉਹਦੇ ਕੁੱਛੜ ਚੜੇ ਰਹੇ।
ਹੂੰ ਹੂੰ
ਤੇ ਉਦੋਂ ਬਾਅਦ ਆ ਬਲਦੇਵ ਹੋਰੀ, ਬਲਦੇਵ ਨੇ ਬਾਅਦ ਵਿੱਚ ਕੀ ਹੋਇਆ ਵੀ ਦੋ ਸਾਲ ਪੂਰੇ ਬਲਦੇਵ ਇਹਨਾਂ ਦੇ ਕੁੱਛੜ ਚੜਿਆ ਰਿਹਾ ਤੇ ਇਹਨਾਂ ਨੂੰ ਬਾਦਲ ਚੰਗੇ ਲੱਗਦੇ ਰਹੇ। ਉਹ ਭਗਵੰਤ ਮਾਨ ਜਦੋਂ ਉੱਥੇ ਅਹ ਦਮਦਮਾ ਸਾਹਿਬ ਮੱਥਾ ਟੇਕਣ ਗਿਆ, ਉੱਥੇ ਰੌਲਾ ਪੈ ਗਿਆ ਵੀ ਉਹ ਸ਼ਰਾਬ ਪੀ ਕੇ ਗਿਆ, ਤੇ ਬਲਦੇਵ ਸਿੰਘ ਚੁੰਗਾ ਨੇ ਸੋਚਿਆ ਵੀ ਲੈ ਹੁਣ ਮੌਕਾ ਵੀ ਆਪਣੇ ਕੰਮ ਲੋਟ ਆ ਗਿਆ। ਉਹਨੇ ਕਿਹਾ ਨਹੀਂ ਜੀ ਮੈਂ ਸਰੋਪਾ ਦਿੱਤਾ, ਸ਼ਰਾਬ ਤਾਂ ਪੀਤੀ ਨਹੀਂ ਸੀ। ਤੇ ਬਲਦੇਵ ਸਿੰਘ ਚੁੰਗਾ ਨੂੰ ਨਾ ਤਾਂ ਇਹਨਾਂ ਨੇ ਪੁੱਛਿਆ ਆਮ ਆਦਮੀ ਪਾਰਟੀ ਨੇ, ਤੇ ਬਾਦਲਾਂ ਨਾਲ ਪੰਗਾ ਲੈ ਲਿਆ, ਬਾਦਲਾਂ ਨੇ ਉਹਨੂੰ ਬਾਹਰ ਕੱਢਤਾ। ਫਿਰ ਉਹ ਬੰਦਾ ਕੋਟਕਪੂਰੇ ਚਲਿਆ ਗਿਆ ਜਿੱਥੇ ਮੋਰਚਾ ਲਾਇਆ ਲੱਗਿਆ ਹੋਇਆ ਸੀਗਾ, ਠੀਕ ਹੈ, ਮੋਰਚੇ ਵਿੱਚ ਚਲਿਆ ਗਿਆ ਤੇ ਉੱਥੇ ਉਹਦੀ ਸਟੇਟਮੈਂਟ ਪਈ ਆ ਕਿ ਬਈ ਇਹ ਮੈਂ ਇਹ ਪਾਪਾਂ ਦਾ ਭਾਗੀ ਰਿਹਾ, ਮੈਂ ਇਹ ਬੋਲਿਆ ਕਿਉਂ ਨਹੀਂ।
ਹੂੰ ਹੂੰ
ਤੇ ਹੁਣ ਆ ਪਿੱਛੇ ਜੇ ਹੁਣ ਵੋਟਾਂ ਗਈਆਂ ਤੇ ਬਲਦੇਵ ਸਿੰਘ ਚੁੰਗਾ ਫਿਰ ਢੀਂਡਸਿਆਂ ਨਾਲ ਤੇ ਸਾਰੇ ਇਕੱਠੇ ਹੋ ਗਏ, ਫਿਰ ਬਾਦਲਾਂ ਨੂੰ ਜਾਵੇ ਲੱਖ ਲਾਹਨਤ ਤੁਹਾਡੇ ਇਹੋ ਜਿਹਿਆਂ ਤੇ, ਇਹੋ ਜਿਹੇ ਬੰਦਿਆਂ ਨੂੰ ਤੁਸੀਂ ਅੱਗੇ ਲਾਉਣਾ ਹੈ?
ਹੂੰ
ਮੈਨੂੰ ਇਹ ਦੱਸੋ ਯਾਰ, ਇਹ ਲਿਸਟ ਬਣਾ ਲੈਣ, ਇੱਕ ਵੀ ਬੰਦਾ ਇਹਨਾਂ ਦਾ, ਇਹਨਾਂ ਨਾਲ ਪੰਜਾਬ ਤੇ ਕੌਮ ਕਦੇ ਨਹੀਂ ਤੁਰੂਗੀ। ਇਹਨਾਂ ਨੂੰ ਹੁਣ ਪਤਾ ਚਲੂਣੇ ਕਿਉਂ ਲੜਦੇ ਆ? ਮੈਂ ਸਿੱਧੀ ਗੱਲ ਦੱਸਾਂ, ਉਹ ਇਸ ਲਈ ਲੜਦੇ ਆ ਕਿ ਇਹਨਾਂ ਨੂੰ ਇਹ ਲੱਗਿਆ ਵੀ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਰਿਕਾਰਡ ਵੋਟਾਂ ਤੇ ਜਿੱਤੇ ਆ, ਖਾਲਸਾ ਮੁਹਿੰਮ ਸ਼ੁਰੂ ਹੋ ਗਈ।
ਹੂੰ
ਉਹ ਕਹਿੰਦੇ ਮਾਇਆ ਮੈਂ ਦੂਜਾ ਬਿਪਤਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਹੁਣ ਬਾਦਲਾਂ ਦਾ ਨਾ ਤਾਂ ਰਾਮ ਰਹੀਮ ਰਿਹਾ ਉਹਨਾਂ ਦੇ ਪੱਲੇ ਤੇ ਨਾ ਉਹਦੀ ਵੋਟ ਰਹੀ। ਤੇ ਇਧਰੋਂ ਉਹ ਕਹਿੰਦੇ ਉਹ ਗੱਲ ਉਹ ਬਣੀ ਭਾਈ, ਉਹ ਕੋਈ ਬੰਦਾ ਮਤਲਬ ਨਾ ਪ੍ਰਸ਼ਾਦਾ ਵੰਡ ਰਿਹਾ ਸੀ ਏਦਾਂ, ਮਤਲਬ ਮੈਂ ਉਹਦਾ ਮੈਂ ਐਗਜ਼ਾਮਪਲ ਦਿੰਦਾ, ਉਹ ਕੋਈ ਇਹ ਬਾਦਲ ਵਰਗਾ ਜਾ ਵੜਿਆ, ਇਹਨਾਂ ਵਰਗਾ ਜਾ ਵੜਿਆ, ਉਹਨੇ ਇੱਕ ਹੱਥ ਅੱਗੇ ਕਰਤਾ ਤੇ ਇੱਕ ਹੱਥ ਨਾਲ ਪ੍ਰਸ਼ਾਦਾ ਲੈ ਲਿਆ, ਤੇ ਉਹ ਪ੍ਰਸ਼ਾਦਾ ਲੈ ਲਿਆ ਤਾਂ ਉਹਨੂੰ ਪਿੱਛੇ ਕਰ ਲਿਆ, ਦੂਜਾ ਕਰ ਲਿਆ, ਉਹ ਅਗਲਾ ਮਿਲਿਆ ਨਹੀਂ, ਪਿਛਲਾ ਕੁੱਤਾ ਲੈ ਗਿਆ, ਉਹ ਗੱਲ ਇਹਨਾਂ ਦੀ ਬਣ ਗਈ। ਮੈਂ ਗੱਲ ਕਰ ਰਿਹਾ, ਮੇਰੀ ਭਾਵਨਾ ਸਮਝੋ, ਮੈਂ ਕਹਿਣ ਦੀ ਉਹ ਰੋਡ ਦੇ ਰੋਡ ਦੇ ਉੱਤੇ ਲੰਗਰ ਦੀ ਨਹੀਂ ਮੈਂ ਗੱਲ ਕਰ ਰਿਹਾ, ਰੋਡ ਦੇ ਉੱਤੇ ਕੋਈ ਬੰਦਾ ਏਦਾਂ ਲੰਗਰ ਲਾ ਕੇ ਰੋਡ ਤੇ ਖੜਾ ਵੰਡ ਰਿਹਾ ਸੀ ਸੜਕ ਦੇ ਉੱਪਰ, ਤੇ ਸੁਖਬੀਰ ਬਾਦਲ ਵਰਗਾ ਤੇ ਆਹ ਤੁਹਾਡਾ ਜਿਹਨੇ ਜਿਹਨੇ ਅੱਜ ਚਿੱਠੀ ਪਾਈ ਹੈ, ਇਹ ਲਾਈਨ 'ਤੇ ਲੱਗ ਗਏ।
ਹੂੰ ਮੈਂ ਸਮਝ ਗਿਆ। ਹੂੰ
ਹੁਣ ਇਹ ਚਾਹੁੰਦੇ ਆ ਵੀ ਰਾਮ ਰਹੀਮ ਨੂੰ ਤਾਂ ਬੀਜੇਪੀ ਲੈ ਗਈ, ਉਹਨੂੰ ਤਾਂ ਅੰਦਰ ਦਿੱਤਾ, ਉਹ ਤਾਂ ਵੋਟ ਪੈਣੀ ਨਹੀਂ, ਹੁਣ ਕਿਉਂ ਨਾ ਵੀ ਜਾ ਕੇ ਸਿੱਖਾਂ ਨੂੰ ਫਿਰ ਬਣਾ ਲਈਏ।
ਇਸੇ ਇਸੇ ਖੁੱਲੇ ਪੱਤਰ ਦੇ ਵਿੱਚ ਮਾਫੀ ਵਿਧੀ ਵਿਧਾਨ ਦੀ ਜਿਹੜੀ ਆ ਉਹ ਵੀ ਗੱਲ ਕੀਤੀ ਇਹਨਾਂ ਨੇ, ਕਿਹਾ ਕਿ ਚੌਦਾਂ ਦਸੰਬਰ ਦੇ ਮੌਕੇ ਮਾਫੀ ਮੰਗਣ ਤੋਂ ਪਹਿਲਾਂ ਵੀ ਤੁਹਾਨੂੰ ਜਵਾਬੀ ਤੇ ਕਲਾਮੀ ਜਿਹੜਾ ਸੀਗਾ ਉਹ ਲਿਖਤੀ ਰੂਪ ਦੇ ਵਿੱਚ ਕਿਹਾ ਸੀਗਾ ਵੀ ਮਾਫੀ ਮੰਗ ਲਈਏ ਸ੍ਰੀ ਅਕਾਲ ਤਖਤ ਤੋਂ, ਜੋ ਸਜ਼ਾ ਲਾਵੇ ਉਹਨੂੰ ਸਿੱਖ ਦੀ ਤਰ੍ਹਾਂ ਇੱਕ ਨਿਮਾਣੇ ਦੀ ਤਰ੍ਹਾਂ ਭੁਗਤ ਕੇ ਪ੍ਰਮਾਤਮਾ ਭਲੀ ਕਰੇਗਾ।
ਆਹੋ ਠੀਕ, ਪਰਮਾਤਮਾ ਤੁਹਾਡੇ ਘਰ ਦਾ, ਤੁਹਾਡੇ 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 ਅਕਾਲੀ ਦਲ ਦੀ ਅਕਾਲੀ ਦਲ ਦਾ ਮੈਂਬਰ ਨਹੀਂ ਪਰਮਾਤਮਾ।
ਹੂੰ
ਤੁਸੀਂ ਜਾਓ ਮਾਫੀ ਮੰਗੋ, ਤੁਹਾਡੇ ਛਿੱਤਰ ਇਦੋਂ ਵੱਧ ਵਰਨੇ ਆ ਸਿੱਖਾਂ ਤੋਂ, ਕਿਉਂਕਿ ਲੋਕਾਂ ਨੂੰ ਤੁਹਾਡੇ ਕਿਰਦਾਰ ਪਤਾ ਲੱਗ ਗਏ।
ਹੂੰ ਹੂੰ
ਉਹ ਯਾਰ ਕਿਰਦਾਰ ਕਾਹਦੇ ਇਹਨਾਂ ਲੋਕਾਂ ਦੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਐਵੇਂ ਫਿਰਦੇ ਆ। ਕਰ ਲਓ ਇਹ ਤਾਂ ਠੀਕ ਹੈ, ਪਾਪਾ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਈ। ਉਹ ਬਾਦਲ ਨਾਲ ਨਹੀਂ ਲੈ ਗਿਆ, ਹੁਣ ਸੁਖਬੀਰ ਬਾਦਲ ਦੇ ਕੋਲੇ ਪਿੰਡ ਦੀ ਕੋਈ ਸਰਪੰਚ ਨਹੀਂ ਛੱਡਦਾ, ਹੁਣ ਇਹ ਧੱਕੇ ਨਾਲ ਤੋਂ ਪ੍ਰਧਾਨਗੀ ਹੋਣ ਨੂੰ ਫਿਰਦੇ ਆ। ਉਹ ਭਾਈ ਗੱਲ ਇਉਂ ਹੈ, ਹੁਣ ਇਹ ਰੁੱਖ ਸੁੱਕ ਚੁੱਕਿਆ, ਇਹਨੂੰ ਜਿੰਨਾ ਮਰਜ਼ੀ ਇਹ ਪਾਣੀ ਪਾਈ ਜਾਓ, ਉਦੋਂ ਪਹਿਲਾਂ ਜੇ ਰੁੱਖ ਨੂੰ ਹਰਾ ਕਰਨਾ ਤੇ ਸਾਰਾ ਜਿਹੜਾ ਇਹ ਕੁੜਬਾ ਇਹਦੇ ਨਾਲ ਹੈ ਇਹਨਾਂ ਨੂੰ ਸਾਈਡ ਤੇ ਕਰਨਾ ਪਊਗਾ, ਫੇਰ ਜਾ ਕੇ ਕਿਤੇ ਦੁਬਾਰਾ। ਹਾਂ ਠੀਕ ਹੈ, ਜਿਹੜੇ ਵਰਕਰ ਹੈ, ਲੋਕ ਜੁੜੇ ਹੋਏ ਆ, ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਉਹਨਾਂ ਲੋਕਾਂ ਨੂੰ ਅੱਗੇ ਲਿਆਂਦਾ ਜਾਵੇ। ਤੇ ਪੰਜ ਪ੍ਰਧਾਨੀ ਇਹ ਨਹੀਂ ਵੀ ਪੰਜ ਪ੍ਰਧਾਨੀ ਸੁਖਬੀਰ ਬਾਦਲ ਨੇ ਬਣਾਤੀ, ਇਹਨਾਂ ਨਲਾਇਕਾਂ ਨੇ ਬਣਾਤੀ। ਉਹ ਜਥੇਦਾਰ ਵੀ ਵੇਖ ਲਓ ਇਹਨਾਂ ਦਾ, ਮੇਰੇ ਤਾਂ ਮੂੰਹ 'ਚੋਂ ਕੁਝ ਨਿਕਲਦਾ ਮੈਂ ਬੋਲ ਦੇਣਾ, ਮੇਰੀ ਆਦਤ ਹੈ। ਉਹ ਮੈਂ ਖੱਚਰਾਂ ਨੂੰ ਦੰਦ ਕੱਢਦਾ ਸੀ, ਐ ਸਾਡੀ ਦਿੱਲੀ ਨਾਲ ਯਾਰੀ ਹੈ, ਲੱਖ ਲਾਹਨਤ ਤੇਰੇ ਤੇ। ਦਿੱਲੀ ਉਹ ਕਿੰਨੀ ਵੀਡੀਓ ਵਾਇਰਲ ਹੋਈ ਸੀ ਹਰਪ੍ਰੀਤ ਦੀ, ਦੇਖੀ ਸੀ?
ਹੂੰ
ਹੈਂ ਦਿੱਲੀ ਉਹ ਨਿਭਾਉਣੀਆਂ ਤੁਸੀਂ ਦਿੱਲੀਆਂ ਨਾਲ ਯਾਰੀਆਂ ਤੇ ਗੱਲ ਕਰਨੀਆਂ ਪੰਥ ਦੀਆਂ। ਇਹ ਪੰਥ ਐਡਾ ਹੁਣ ਉਹ ਨਹੀਂ ਹੈਗਾ। ਠੀਕ ਆ, ਤੁਹਾਡੇ ਪਾਪਾਂ ਦਾ ਘੜਾ ਭਰ ਚੁੱਕਿਆ, ਹੁਣ ਤੁਸੀਂ ਆਪੇ ਹੀ ਭਰ ਕੇ ਭੰਨ ਲੈਣਾ, ਭੰਨੀ ਜਾਓ ਬਸ।
ਜੀ ਜੀ ਇਹਦੇ ਇਹਦੇ ਵਿੱਚ ਇੱਕ ਇੱਕ ਗੱਲ ਹੋਰ ਲਿਖੀ ਆ ਪ੍ਰਧਾਨ ਜੀ, ਹੁਣ ਵੀ ਗੱਲ ਉੱਥੇ ਹੀ ਖੜੀ ਆ, ਸਾਡੇ ਨਾਲ ਪ੍ਰਮਾਤਮਾ ਰੁੱਸਿਆ ਹੋਇਆ ਤਾਂ ਹੀ ਇੰਨਾ ਮਾੜਾ ਹਾਲ ਹੋ ਰਿਹਾ।
ਉਹ ਇੱਕ ਹਾਂ ਪਰਮਾ
ਬੀਬਾ ਹਰਸਿਮਰਤ ਕੌਰ ਬਾਦਲ ਕਿਉਂ ਜਿੱਤੇ? ਕਿਉਂਕਿ ਮਿਹਨਤ ਕਰਨ ਦੇ ਨਾਲ ਨਾਲ ਉਹ ਡੇਰੇ ਦੀ ਮਾਫੀ ਕਰਵਾਉਣ ਦੇ ਭਾਗੀਦਾਰ ਨਹੀਂ ਸਨ। ਬੜੀ ਵੱਡੀ ਗੱਲ ਲਿਖੀ ਹੈ।
ਭਾਈ ਗੱਲ ਸੁਣ ਲਓ, ਲਿਖੀ ਜਾਵੇ ਵੱਡੀ ਗੱਲ। ਕੱਲ੍ਹ ਹੀ ਬੀਬਾ ਹਰਸਿਮਰਤ ਦਾ ਬਿਆਨ ਆਈ ਜਾਂਦਾ ਸੀਗਾ, ਚਲੋ ਤੁਸੀਂ ਬੀਬਾ ਕਹਿੰਦਾ, ਮੈਂ ਤਾਂ ਬੀਬਾ ਵੀ ਨਹੀਂ ਕਹਿੰਦਾ ਇਹਨਾਂ ਦੇ, ਇਹ ਤਾਂ ਸ਼ਬਦ ਇਹਨਾਂ ਨੂੰ ਅਸੀਂ ਸਤਿਕਾਰ ਨਹੀਂ ਦੇ ਸਕਦੇ, ਚਲ ਮੈਂ ਦੇ ਦਿੰਦਾ।
ਹੂੰ
ਕੱਲ੍ਹ ਉਹਦਾ ਆ ਰਿਹਾ ਸੀ, ਕਹਿੰਦੇ ਫਿਰ ਤੁਸੀਂ ਆਪ ਗਿਆਰਾਂ ਕਿਉਂ ਹਾਰ ਗਏ? ਚੰਦੂ ਮਾਰ ਨੂੰ ਮਾਜਰੇ ਨੂੰ ਕਹਿੰਦੇ ਵੀ ਤੁਸੀਂ ਕੰਮ ਕੀਤੇ ਹੁੰਦੇ ਲੋਕਾਂ ਦੇ ਤਾਂ ਤੁਸੀਂ ਕਹਿੰਦਾ ਤੁਹਾਡੀ ਜ਼ਮਾਨਤ ਜ਼ਬਤ ਨਾ ਹੁੰਦੀ। ਕੱਲ੍ਹ ਤੁਹਾਡੀ ਬੀਬਾ ਹੀ ਤੁਹਾਡੇ ਉਹਦੇ ਪੋਤਰੇ ਫੋੜ ਰਹੀ ਸੀਗੀ ਆਨਲਾਈਨ, ਸਾਰਾ ਵੀਡੀਓ ਚੱਲਦੀ ਪਈ ਸੀ ਕੱਲ੍ਹ।
ਹੂੰ
ਉਹ ਕਹਿੰਦੀ ਅਸੀਂ ਅਸੀਂ ਕੰਮ ਕੀਤਾ, ਅਸੀਂ ਲੋਕਾਂ ਨਾਲ ਜੁੜਿਆ ਤੇ ਸਾਡਾ ਪਰਿਵਾਰ ਤਾਂ ਜਿੱਤਿਆ। ਉਹਨੇ ਪਰਿਵਾਰ ਦੀ ਗੱਲ ਕੀਤੀ ਹੈ। ਉਹ ਬੀਬੀ ਸੁਖਬੀਰ ਨਾਲ ਖੜੂਗੀ, ਉਹਦੀ ਘਰ ਵਾਲੀ ਹੈ, ਤੁਹਾਡੇ ਨਾਲ ਨਹੀਂ ਖੜਦੀ। ਬੀਬਾ ਜਿੱਤ ਗਈ, ਮਤਲਬ ਬੀਬਾ ਨਹੀਂ ਜਿੱਤੀ, ਬੀਬਾ ਉੱਥੇ ਜਿਵੇਂ ਜਿੱਤੀ ਹੈ ਉਹ ਸਾਰੇ ਦਾ ਸਾਰਾ ਜੁਗਾੜ ਲਾ ਕੇ ਜਿੱਤੀ ਹੈ। ਉਹ ਸਾਰੀ ਦੁਨੀਆ ਨੂੰ, ਕੌਮ ਨੂੰ ਪਤਾ ਹੈ ਕਿ ਕਿੱਦਾਂ ਜਿੱਤੀ ਹੈ ਉੱਥੇ, ਕਿਹਦੀ ਬਲੀ ਜਿੱਤੀ।
ਜੇਕਰ ਪੰਜ ਪ੍ਰਧਾਨੀ ਨਹੀਂ ਬਣਾਉਂਦੇ ਤਾਂ ਕਹਿੰਦੇ ਕਿ ਮੇਰੀ ਬੇਨਤੀ ਹੈ ਕਿ ਲਿਖਤੀ ਲਿਖਤੀ ਮਾਫੀ ਮੰਗ ਲਈਏ। ਤੀਸਰਾ ਸੁਝਾਅ ਇਹ ਹੈ ਕਿ ਮਹੀਨੇ ਵਿੱਚ ਪਾਰਟੀ ਖੜੀ ਹੋ ਜਾਏਗੀ, ਪਰ ਸ਼ਰਤ ਇਹ ਹੈ ਕਿ ਮਾਫੀ ਦੇ ਨਾਲ ਨਾਲ ਮੇਰੀ ਸਲਾਹ ਮੁਤਾਬਕ ਇੱਕ ਮਹੀਨਾ ਚੱਲ ਕੇ ਦੇਖ ਲਿਓ। ਪਿਛਲੇ ਤਿੰਨ ਸਾਲ ਤੋਂ ਆਪਣੇ ਨਿੱਜੀ ਮੁਫਾਦ ਪਲਾਨ ਤੇ ਬਦਨਾਮ ਸਿਆਸੀ ਸਲਾਹਕਾਰ ਦੇ ਨਿੱਜੀ ਤੌਰ ਤੇ ਭੰਗਦਿਲ ਇਨਸਾਨ ਅਫਸਰਾਂ ਦੇ ਤਨਖਾਹਦਾਰਾਂ ਦੀ ਸਲਾਹ ਨਾਲ ਚੱਲ ਕੇ ਦੇਖ ਲਿਆ ਹੈ। ਉੱਥੇ ਹੁਣ ਇੱਕ ਮਹੀਨਾ ਲੋਕਾਂ ਦੀ ਇੱਛਾ ਮੁਤਾਬਕ ਸਖਤ ਫੈਸਲਾ ਲੈ ਕੇ ਦੇਖੋ।
ਆਹੋ ਲਓ, ਬਿਲਕੁਲ ਲਓ।
ਇਹ ਕਿਹੜੇ ਲੋਕਾਂ ਦੀ ਗੱਲ ਕਰਦੇ ਕਹਿੰਦੇ ਜਿਹੜੇ ਤਨਖਾਹ ਦੇ ਤੁਹਾਨੂੰ ਸਲਾਹ ਦਿੰਦੇ ਆ?
ਉੱਥੇ ਉਹ ਤਨਖਾਹ ਇਹੀ ਸਲਾਹਕਾਰ ਇਹੀ ਸੀ ਸਭ ਤੋਂ ਵੱਡਾ, ਤੇ ਚਰਨਜੀਤ ਦੀ ਸਲਾਹਕਾਰ ਸੀ ਹੁਣ ਤੱਕ। ਪਿਛਲੀਆਂ ਦੀਆਂ ਵੀਡੀਓ ਕੱਢ ਲਓ, ਜਦੋਂ ਬੇਅਦਬੀ ਦੇ ਮੁੱਦੇ ਤੇ ਇਹਨੂੰ ਕਹਿੰਦੇ ਸੀ, ਇਹ ਤਾਂ ਕਹਿੰਦਾ ਸੀ ਉਦੋਂ ਵਿਰੋਧੀਆਂ ਨੇ ਕਰਾਈ ਹੈ, ਅੱਜ ਇਹ ਸੱਚਾ ਹੋ ਗਿਆ, ਹੈਨਾ।
ਹੂੰ ਹੂੰ
ਉਹ ਗੱਲ ਹੋ ਗਈ ਬਈ ਉਹ ਪਹਿਲਾਂ ਜਿਵੇਂ ਬਿੱਟੂ ਬਿਆਨ ਦਿੰਦਾ ਹੁੰਦਾ ਸੀ ਵੀ ਇਹ ਰਾਜੋਆਣਾ ਦੂਜਾ ਤੀਜਾ ਬਾਹਰ ਨਹੀਂ ਆਉਣੇ ਚਾਹੀਦੇ, ਅੱਜ ਉੱਤੋਂ ਉੱਤੋਂ ਥੋੜ੍ਹਾ ਸਿਸਟਮ ਬਣਾਤਾ ਉਹਨਾਂ ਨੇ, ਉਹਨੂੰ ਉੱਤੇ ਮੰਤਰੀ ਬਣਾਤਾ।
ਹੂੰ
ਉਹ ਮੰਤਰੀ ਬਣਾਉਣ ਤੋਂ ਬਾਅਦ ਆਉਂਦਾ ਹੀ ਕਹਿੰਦਾ ਜੀ ਮੈਂ ਤਾਂ ਬੰਦੀ ਸਿੰਘ ਹੀ ਛਡਾਉਣੇ ਵਾਲਾ, ਵੇਖ ਲਓ ਲੈ ਸਿਆਸਤ ਵੇਖ ਲਓ ਸਾਡੀ ਵੀ ਇਹ ਜਿਹੇ ਕੰਮ।
ਹੂੰ
ਇਹ ਭਾਈ ਇਹ ਕੰਮ ਇਹ ਗੁਰੂ ਦੀ ਸਿੱਖੀ ਹੈ, ਇਹ ਪੰਜਾਬ ਹੈ, ਚੀਕਾਂ ਕਢਾਉਣ ਦਾ ਚੀਕਾਂ, ਇਹ ਪੰਜਾਬ ਹੈ।
ਇੱਥੇ ਤਾਂ ਸਲਾਹਕਾਰ ਵੀ ਕਹਿੰਦੇ ਪੈਕੇਜ ਵਾਲੇ ਚੱਲਦੇ ਆ।
ਕਿੱਦਾਂ
ਸਲਾਹਕਾਰ ਉਹ ਕਹਿੰਦੇ ਪੰਥ ਪ੍ਰਤੀ ਜਜ਼ਬੇ ਵਾਲੇ ਵਰਕਰਾਂ ਨਾਲ ਚੱਲਦੀ ਹੁੰਦੀ ਹੈ, ਨਾ ਕਹਿੰਦਾ ਪੈਕੇਜ ਵਾਲੇ ਸਲਾਹਕਾਰਾਂ ਨਾਲ।
ਆ ਜਜ਼ਬੇ ਤੁਹਾਡੇ ਤੁਹਾਡੇ ਜਜ਼ਬੇ ਨਹੀਂ, ਫਿਰ ਤੁਸੀਂ ਤੁਸੀਂ ਉਦੋਂ ਗੁਰੂ ਵੱਲ ਖੜੇ ਕਿਉਂ ਨਹੀਂ? ਜਦੋਂ ਜਦੋਂ ਬੇਅਦਬੀ ਹੋਈ ਸੀ ਤੁਸੀਂ ਠੋਕ ਕੇ ਕਿਹਾ ਕਿਉਂ ਨਹੀਂ ਬਾਦਲ ਪਰਿਵਾਰ ਦੋਸ਼ੀ ਆ? ਤੁਸੀਂ ਤੁਸੀਂ ਸੱਤ ਸਾਲ ਕਿਉਂ ਕੱਢ ਦਿੱਤੇ? ਤੁਸੀਂ ਤੁਸੀਂ ਜੇ ਤੁਸੀਂ ਏਦਾਂ ਹੀ ਜਜ਼ਬੇ ਵਾਲੇ ਸੀ, ਤੁਸੀਂ ਉਸੇ ਟਾਈਮ ਰਿਜ਼ਾਈਨ ਕਿਉਂ ਨਹੀਂ ਦਿੱਤਾ? ਤੁਸੀਂ ਉਸੇ ਮੈਨੂੰ ਇਹ ਦੱਸੋ, ਜਿੰਨੇ ਲਾਹਨਤੀ ਹੁਣ ਤੱਕ ਬਾਦਲ ਪਰਿਵਾਰ ਦੇ ਨਾਲ ਖੜੇ ਆ, ਹੁਣ ਤੱਕ ਖੜੇ ਸੀ, ਜਿੰਨੇ ਵੀ ਲੈ ਲਓ, ਕਦੇ ਉਹ ਕੱਢ ਦਿੱਤੇ, ਕਦੇ ਢੀਂਡਸੇ।
ਹੂੰ
ਇਹ ਪਤਾ ਕੀ ਸਿਸਟਮ ਆ ਇੱਥੇ, ਮੈਂ ਤੁਹਾਨੂੰ ਦੱਸਦਾ। ਇੱਥੇ ਇਹ ਅਕਾਲੀ ਦਲ ਦਾ ਜਿਹੜਾ ਸਿਸਟਮ ਪੁਰਾਣਾ ਬਣਿਆ ਹੋਇਆ ਸੀ ਨਾ, ਉਹਦੇ ਵਿੱਚੋਂ ਜਿਹੜਾ ਵੀ ਬਾਹਰ ਜਾ ਕੇ ਜਿਹਨੇ ਪਾਰਟੀ ਬਣਾਈ ਉਹ ਕਾਮਯਾਬ ਨਹੀਂ ਹੋਇਆ। ਮੈਂ ਤੁਹਾਨੂੰ ਦੱਸਦਾ, ਇਹ ਕਾਮਯਾਬ ਨਹੀਂ ਹੋਇਆ।
ਜੀ
ਚਾਹੇ ਜਿਹੜਾ ਆਪਣਾ ਪੀਪੀ ਸੀ, ਇਹ ਬਹੁਤ ਵੱਡੀ ਇੱਕ ਪਾਰਟੀ ਬਣਾ ਗਿਆ ਸੀ, ਪਰ ਖੁਦ ਹਾਰ ਗਿਆ ਸੀ, ਮਤਲਬ ਮਨਪ੍ਰੀਤ ਸਿੰਘ ਬਾਦਲ।
ਹੂੰ
ਤੇ ਹੁਣ ਉਦੋਂ ਬਾਅਦ ਜੇਕਰ ਢੀਂਡਸੇ ਗਏ ਉਹ ਵੀ ਵਾਪਸ ਆ ਗਏ, ਜੇ ਬ੍ਰਹਮਪੁਰੇ ਹੋਰੀ ਗਏ ਉਹ ਵੀ ਵਾਪਸ ਆ ਗਏ, ਸੇਖ ਸੇਖਵਾਂ ਹੋਰੀ ਵੀ, ਜਿੰਨੇ ਵੀ ਇਦੋਂ ਪਹਿਲਾਂ ਜਿਹੜੇ ਬਣੇ ਸੀ ਉਹ ਅੱਡ ਹੋਏ, ਤਾਂ ਉਹ ਸਾਰੇ ਮੁੜ ਮੁੜਾ ਕੇ ਇਹਨਾਂ ਕੋਲ ਮੁੜ ਕੇ ਆ ਗਏ। ਇਹ ਹੁਣ ਇਹ ਚਾਹੁੰਦੇ ਆ ਵੀ ਰੁੱਖ ਦਾ ਉਹੀ ਰੱਖ ਲਈਏ ਵੀ ਜਿਹੜਾ ਸੀਗਾ ਅਕਾਲੀ ਦਲ ਦਾ ਜਿਹਦਾ ਨਾਮ ਹੈ। ਦੇਖੋ, ਅਕਾਲੀ ਦਲ ਜੋ ਹੈ ਇਹ ਸ਼ਹੀਦਾਂ ਦੀ ਸਰਪ੍ਰਸਤ ਪਾਰਟੀ ਹੈ, ਇਹ ਸੌ ਸਾਲ ਪੁਰਾਣੀ ਪਾਰਟੀ ਹੈ। ਇਹਨੇ ਬਾਦਲ ਨੇ ਕੀ ਕੀਤਾ, ਆਪਣੇ ਵਰਗੇ ਸਾਰੇ ਉਹੋ ਜਿਹੇ ਤਾਂ ਸ਼੍ਰੋਮਣੀ ਕਮੇਟੀ 'ਚ ਭਰਤੀ ਕਰ ਦਿੱਤੇ ਬੰਦੇ, ਉਹੋ ਜਿਹੇ ਅਕਾਲੀ ਦਲ ਤੇ ਭਰਤੀ ਕਰਤੇ। ਹੁਣ ਕਹਿੰਦੇ ਹੁੰਦੇ ਵੀ ਜਦੋਂ ਬੰਦੇ ਦਾ ਕਹਿੰਦੇ ਕੈਂਸਰ ਬਲੱਡ ਵਿੱਚ ਚਲਾ ਜਾਵੇ ਫਿਰ ਬਲੱਡ ਹੀ ਚੇਂਜ ਕਰਨਾ ਪੈਂਦਾ। ਇਹਦਾ ਹੁਣ ਇੱਕ ਗੱਲ ਹੈ, ਇਹਦਾ ਪੱਲਾ ਪਾ ਕੇ ਜੇ ਜਾਣਾ ਚਾਹੁੰਦੀ ਹੈ ਨਾ, ਮੈਂ ਤੁਹਾਨੂੰ ਗੱਲ ਦੱਸਾਂ, ਜੇ ਜਾਣਾ ਚਾਹੁੰਦਾ ਸੁਖਬੀਰ ਬਾਦਲ ਉੱਥੇ ਜਾ ਕੇ, ਇਹਦਾ ਇਹਦਾ ਇਹ ਕਹਿੰਦੇ ਆ ਵੀ ਉੱਥੇ ਜਾ ਕੇ ਅਸੀਂ ਮਾਫੀ ਮੰਗਾਂਗੇ ਤੇ ਆਉਂਦੇ ਸਾਰ ਕੌਮ ਤੁਹਾਨੂੰ ਪ੍ਰਵਾਨ ਕਰ ਲਈ। ਇਹ ਗੱਲ ਨਹੀਂ ਹੁੰਦੀ। ਸੁਖਬੀਰ ਬਾਦਲ ਉੱਥੇ ਜਾ ਕੇ ਲਿਖ ਕੇ ਦੇਵੇ, ਲਓ ਜੀ ਮੈਂ ਰਿਜ਼ਾਈਨ ਕੀਤਾ, ਅੱਜ ਤੋਂ ਬਾਅਦ ਮੈਂ ਹੈ ਪਾਰਟੀ ਦਾ ਪਾਰਟੀ ਦਾ ਕੌਮ ਦਾ ਝਾੜੂ ਬਰਦਾਰ, ਠੀਕ ਹੈ, ਜੋ ਹੋ ਗਿਆ ਉਹਦੀ ਗੁਰੂ ਤੇ ਮੈਨੂੰ ਪੰਥ ਮਾਫੀ ਦੇਵੇ ਤੇ ਪੰਥ ਜਿਹਨੂੰ ਮਰਜ਼ੀ ਬਣਾ ਲੇ। ਇਹ ਨਹੀਂ ਵੀ ਉਹਦੇ ਵਿੱਚ ਆਪ ਪਿੱਛੇ ਹੋ ਜਾਏ ਤੇ ਪੰਜ ਆਪਦੇ ਫੇਰ ਗੁਰਗੇ ਅੱਗੇ ਲਾ ਦੇ, ਉਹ ਕੱਲ ਨੂੰ ਉਹਨਾਂ ਨੂੰ ਕਮਾਂਡ ਸੁਖਬੀਰ ਬਾਦਲ ਕਰੀ ਜਾਵੇ, ਲਓ ਜੀ ਪੰਜ ਪ੍ਰਧਾਨੀ ਬਣ ਗਈ। ਇਹ ਪੰਜ ਪ੍ਰਧਾਨੀਆਂ ਪ੍ਰਧੂਨੀਆਂ ਜੇ ਕੋਈ ਨਹੀਂ ਚੱਲਣੀਆਂ। ਕੌਮ ਬੜੀ ਸੁਚੇਤ ਹੈ, ਇਸ ਕਰਕੇ ਇਹ ਜੋ ਮਰਜ਼ੀ ਕਰੀ ਜਾਂਦੇ, ਚਾਰ ਦਿਨ ਠੀਕ ਹੈ। ਆ ਮੀਡੀਆ ਨੂੰ, ਲੋਕਾਂ ਨੂੰ ਮੀਡੀਆ ਦੇ ਵਿੱਚ ਮੁੱਦਾ ਚੱਲ ਪੈਂਦਾ। ਪਹਿਲਾਂ ਬੀਬੀ ਦਾ ਚੱਲਦਾ ਪਿਆ ਸੀ ਉਹਦੇ ਚਪੇੜ ਵਾਲਾ, ਉਹ ਚੱਲੀ ਜਾਂਦਾ, ਉਦੋਂ ਬਾਅਦ ਹੁਣ ਇਹ ਚੱਲ ਪਊਗਾ, ਬਸ ਉਦੋਂ ਬਾਅਦ ਮਹੀਨੇ ਬਾਅਦ ਫੇਰ ਏਦਾਂ ਹੀ ਹੈ। ਇਹ ਜਾਵੇ ਉੱਥੇ ਮਾਫੀ ਮੰਗੇ, ਗੁਰੂ ਦੇ ਚਰਨਾਂ ਦੇ ਹਰ ਬੰਦੇ ਨੂੰ ਮਾਫੀ ਮੰਗਣ ਦਾ ਹੱਕ ਹੈ, ਪਰ ਇਹ ਨਹੀਂ ਕਿ ਆ ਕੇ ਕਹਦੇ ਜੀ ਲਓ ਜੀ ਮੈਨੂੰ ਸੀਐਮ ਬਣਾ ਦਿਓ।
ਸੀਐਮ ਤਾਂ ਕੌਮ ਦੇ ਵੀ ਮਤਲਬ ਜਾਣੀ ਜਾਣੀ ਕਹਿਣ ਦਾ ਭਾਵ ਹੈ ਬਈ ਆਪਣਾ ਹੀ ਅੱਗੇ ਰੱਖਣਾ ਸਾਰਾ ਕੁਝ।
ਤੇ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਪਰਿਵਾਰਵਾਦ ਖੇਡ ਰਹੇ ਆ, ਅਕਾਲੀ ਦਲ ਨੂੰ ਪਰਿਵਾਰਵਾਦ ਬਣਾਤਾ।
ਚਰਨਜੀਤ ਬਰਾੜ ਇਹ ਕਹੇ ਨਾ ਵੀ ਬਿਲਕੁਲ ਬਿਲਕੁਲ ਖੇਡ ਯਾਰ ਪਰਿਵਾਰਵਾਦ ਕਹਤਾ ਯਾਰ, ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਮੈਨੂੰ ਤੁਸੀਂ, ਚਲੋ ਤੁਸੀਂ ਪੱਤਰਕਾਰ ਹੋ, ਤੁਸੀਂ ਮੈਨੂੰ ਇੱਕ ਜੀਵਨ ਵਾਲਾ ਬੰਦਾ ਵਿਖਾਓ ਅਕਾਲੀ ਦਲ ਬਾਦਲ ਦੇ ਵਿੱਚ ਜਿਹਦੇ ਤੇ ਉਂਗਲ ਰੱਖੋ, ਦੱਸੋ ਇੱਕ ਬੰਦਾ। ਚਲੋ ਮੈਂ ਤੁਹਾਨੂੰ ਚੈਲੰਜ ਕਰਦਾ, ਜੀਵਨ ਵਾਲਾ ਇੱਕ ਬੰਦਾ ਕੱਢੋ ਇਹਨਾਂ ਚੋਂ ਜਿਹਦਾ ਜੀਵਨ ਹੈ ਗੁਰੂ ਅਨੁਸਾਰ ਹੈ।
ਹੂੰ
ਵਿੱਚ ਜਥੇਦਾਰ ਵੀ ਲੈ ਲਓ ਅਕਾਲ ਤਖਤ ਦੇ ਲੈ ਲਓ, ਉਹਨਾਂ ਨੂੰ ਵੀ ਲੈ ਲਓ, ਵਿੱਚ ਧਾਮੀ ਨੂੰ ਵੀ ਲੈ ਲਓ, ਦੱਸੋ
ਤੁਹਾਡੇ ਕਹਿਣ ਦਾ ਮਤਲਬ ਵੀ ਕੋਈ ਇਹਨਾਂ ਚੋਂ ਜੀਵਨ ਵਾਲਾ ਹੈ ਨਹੀਂ?
ਯਾਰ। ਜੇ ਮੈਂ ਮੈਂ ਤਾਂ ਤੁਹਾਡੇ ਤੇ ਸਵਾਲ ਕਰ ਰਿਹਾ ਨਾ, ਤੁਸੀਂ ਮੈਨੂੰ ਜਵਾਬ ਦਿਓ, ਮੇਰੇ ਤੋਂ ਕਿਉਂ ਪੁੱਛਦੇ ਹੋ, ਤੁਸੀਂ ਜਵਾਬ ਦਿਓ।
ਨਹੀਂ, ਮੈਂ ਕਹੇ ਤੇ ਟੀਕਾ ਟਿੱਪਣੀ ਮੈਂ ਏਦਾਂ ਕਿਵੇਂ ਕਰ ਸਕਦਾ ਕਿ ਮੈਨੂੰ ਪਤਾ ਨਹੀਂ ਉਹ ਜੀਵਨ ਵਾਲੇ ਹੈ ਕਿ ਨਹੀਂ ਹੈ।
ਤੁਹਾਡੇ ਤੇ ਵਿਅਕਤੀਗਤ ਮੈਂ ਮੈਂ ਤੁਹਾਨੂੰ ਜੀਵਨ, ਭਾਈ ਸਾਹਿਬ ਜੀਵਨ ਵਾਲਾ ਉਹ ਹੁੰਦਾ ਜਿਹੜਾ ਗੁਰੂ ਨਾਲ ਖੜਦਾ। ਤੁਹਾਡੇ ਕੋਲ ਤੁਸੀਂ ਮੈਨੂੰ ਪਹਿਲਾਂ ਵੀ ਪੁੱਛਿਆ ਸੀ ਕਿ ਉਹਦਾ ਮਤਲਬ ਕਿ ਕਿਵੇਂ ਪਤਾ ਲੱਗੂਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵੇਲੇ ਤੋਂ ਲੈ ਕੇ ਇਹਨਾਂ ਦੇ ਉਲਟ ਖੜਾ, ਇਹਨਾਂ ਨੂੰ ਛੱਡ ਗਿਆ ਔਰ ਉਹਨਾਂ ਨੇ ਮੂੰਹ ਤੇ ਕਿਹਾ ਵੀ ਤੁਸੀਂ ਦੋਸ਼ੀ ਹੋ, ਤੁਹਾਡੇ ਰਾਜ 'ਚ ਬੇਅਦਬੀ ਹੋਈ ਆ, ਤੁਸੀਂ ਰਾਮ ਰਹੀਮ ਨੂੰ ਬਚਾਇਆ, ਅਗਲਿਆਂ ਨੇ ਤੁਹਾਡੇ ਪੰਜਾਬ 'ਚ ਲਿਖ ਦਿੱਤਾ, ਕੰਧਾਂ ਤੇ ਲਿਖਤਾ ਵੀ ਤੁਹਾਡਾ ਗੁਰੂ ਅਸੀਂ ਮਤਲਬ ਚੱਕ ਲਿਆ, ਜੇ ਹਿੰਮਤ ਤਾਂ ਲੱਭ ਕੇ ਦਿਖਾਓ। ਉਹਨਾਂ ਨੇ ਚਾਹੇ ਗੁਰੂ ਨੂੰ ਵੀ ਕੀਤਾ, ਤੁਹਾਨੂੰ ਸਿੱਖ ਕੌਮ ਨੂੰ ਵੀ ਕੀਤਾ, ਅਕਾਲੀ ਦਲ ਬਾਦਲ ਨੂੰ ਵੀ ਕੀਤਾ, ਐਸਜੀਪੀਸੀ ਨੂੰ ਵੀ ਕੀਤਾ, ਜਥੇਦਾਰਾਂ ਨੂੰ ਵੀ ਕੀਤਾ, ਲੇਕਿਨ ਇਹਨਾਂ ਨੇ ਸਾਰਿਆਂ ਨੂੰ ਇੱਕੋ ਰਸਤੇ ਖੜਾ ਲਿਆ।
ਹੂੰ
ਮਤਲਬ ਇਹਨਾਂ ਨੇ ਚੂਣ ਹੀ ਕੀਤੀ ਇਹਨਾਂ ਨੇ।
ਹੂੰ
ਉਦੋਂ ਬਾਅਦ ਜਿਹਨੇ ਚੂਣ ਕੀਤੀ ਮੈਨੂੰ ਦਿਖਾ ਦਿਓ, ਜਿਹਨੇ ਜਿਹੜਾ ਬੰਦਾ ਦਾ ਵਿਰੋਧ ਕਰਕੇ ਸਾਈਡ ਤੇ ਖੜਾ, ਲਿਆਓ ਉਹਨੂੰ। ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੌਮ ਦੁਬਾਰਾ ਇਹਨਾਂ ਨੂੰ ਫੇਰ ਗੁਰੂ ਦੇ ਗੁਰੂ ਦੇ ਜਿਹੜੇ ਦੋਖੀਆਂ ਨੂੰ ਫੇਰ ਅੱਗੇ ਲਾ ਦੇਵੇ? ਇਹ ਕਿਵੇਂ ਹੋ ਸਕਦਾ? ਇਹ ਹੁਣ ਇਹ ਹੁਣ ਇਹਨਾਂ ਦੇ ਪਾਤਰ
ਇਹ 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 ਜਿਹੜੀ ਪੋਸਟ ਪਾਈ ਗਈ ਗਿੱਦੜਬਾਹਾ ਸੀਟ ਨੂੰ ਲੈ ਕੇ ਤਾਂ ਨਹੀਂ ਕਿਤੇ ਚਰਚਾ ਹੋ ਰਹੀ ਕਿ ਉਦੋਂ ਪਹਿਲਾਂ ਉਹਨੂੰ ਸੁਲਝਾ ਕਰ ਲਈਏ, ਸੁਲਝਾ ਲਈਏ ਮਸਲਾ, ਜਾਂ ਕੋਈ ਬਾਗੀ ਤਾਂ ਨਹੀਂ ਹੋ ਰਹੇ ਬੰਦੇ ਕਿ ਗਿੱਦੜਬਾਹਾ ਤੋਂ ਇਲੈਕਸ਼ਨ ਤੋਂ ਸਹੀ ਭਾਜਪਾ ਵੱਲੋਂ, ਅਸੀਂ ਅਕਾਲੀ ਵੱਲੋਂ ਜਾਂ ਕਾਂਗਰਸ ਵੱਲੋਂ ਕਿਸੇ ਹੋਰ ਪਾਸੇ ਸੀਟ ਮਿਲਣ ਦਾ ਲਾਲਚ ਹੋਵੇ?
ਵੇਖੋ ਪਤਾ ਕੀ ਆ ਭਾਈ ਸਾਹਿਬ, ਗੱਲ ਏਦਾਂ ਹੈ, ਜੋ ਮਰਜ਼ੀ ਹੋਵੇ ਇਹਨਾਂ ਨੇ, ਇਹ ਸਿਆਸੀ ਲੋਕ ਹੈ, ਇਹ ਨਾ ਕਦੇ ਗੁਰੂ ਦੇ ਹੋਏ, ਨਾ ਇਹ ਪੰਜਾਬ ਦੇ ਹੋਏ, ਨਾ ਇਹਨਾਂ ਨੇ ਹੋਣਾ। ਇਹਨਾਂ ਨੇ ਇਹ ਵੇਖਣਾ ਕਿ ਕਿੱਥੋਂ ਆਪਾਂ ਨੂੰ ਫਾਇਦਾ ਹੁੰਦਾ। ਇਹ ਫਾਇਦੇ ਇਹਨਾਂ ਨੂੰ ਐਂ ਲੱਗਦਾ ਚਰਨਜੀਤ ਨੂੰ, ਮੈਨੂੰ ਤਾਂ ਲੱਗਦਾ ਵੀ ਬਿੱਟੂ ਨੂੰ ਹਰਾਉਣ ਤੋਂ ਬਾਅਦ ਬਿੱਟੂ ਨੂੰ ਬਹੁਤ ਵੱਡਾ ਅਹੁਦਾ ਵੀ ਮਿਲ ਗਿਆ, ਮੰਤਰੀ ਵੀ ਬਣ ਗਿਆ, ਟੌਰ ਵੀ ਬਣ ਗਈ।
ਹੂੰ
ਤੇ ਜੇ ਕਿਤੇ ਹੋ ਸਕਦਾ ਉਹਨਾਂ ਨੇ ਇਹ ਕਹਿਤਾ ਹੋਵੇ ਵੀ ਤੂੰ ਇੱਧਰ ਨੂੰ ਤੁਰ, ਤੈਨੂੰ ਵੀ ਕੋਈ ਨਾ ਕੋਈ ਅਸੀਂ ਦਿੰਨੇ ਆ। ਕਿਉਂਕਿ ਹੁਣ ਸਿਸਟਮ ਇਹ ਚੱਲ ਪਿਆ ਨਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਨਵਾਂ ਨਵਾਂ ਤਰ੍ਹਾਂ ਦੀ ਰਾਜਨੀਤੀ ਸ਼ੁਰੂ ਹੋ ਗਈ ਆ ਹੁਣ। ਔਰ ਤੁਸੀਂ ਆਉਣ ਵਾਲੇ ਸਮੇਂ 'ਚ ਵੇਖੋ, ਸਾਡੀ ਕੌਮ ਨੂੰ, ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ ਸੁਚੇਤ ਹੋਣਾ ਪੈਣਾ। ਇਹ ਜਿਹੜੇ ਪਾਸੇ ਨੂੰ ਹਿਸਾਬ ਕਿਤਾਬ ਲਈ ਜਾਂਦੇ ਆ ਨਾ, ਇਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਨੂੰ ਹਰ ਪਾਸਿਓਂ ਇਕੱਲਾ ਕਰਕੇ ਇੱਥੇ ਇਹਨਾਂ ਨੇ ਖਾਨਾ ਜੰਗੀ ਸ਼ੁਰੂ ਕਰਾਉਣੀ ਆ, ਹੋਰ ਕੁਝ ਨਹੀਂ ਕਰਾਉਣਾ ਇਹਨਾਂ ਨੇ। ਇਹ ਤਾਂ ਸਿਰਫ ਆਪਦੀਆਂ ਰੋਟੀਆਂ ਸੇਕਣੀਆਂ, ਆਪਦੀ ਮਰੀ ਹੋਈ ਜ਼ਮੀਰ ਇਹਨਾਂ ਦੀ ਨਾ ਕਦੇ ਜਾਗੇ ਨਾ ਜਾਗਣੀ ਆ। ਇਹ ਤਾਂ ਆਪਦੀ ਜਿਹੜੀ ਜ਼ਮੀਨ ਖੁੱਸ ਚੁੱਕੀ ਆ ਰਾਜਨੀਤੀ ਦੀ, ਉਹੀ ਲੱਭਦੇ ਫਿਰਦੇ ਆ।
ਜੀ।
ਹੋਰ ਕੁਝ ਨਹੀਂ।
ਤਾਂ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ?
ਦੇਖੋ, ਪੰਜਾਬ ਦੇ ਹਾਲਾਤ ਵੇਖੋ, ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ। ਪੰਜਾਬ ਨੇ ਹਮੇਸ਼ਾ ਸਾਰੇ, ਮੈਂ ਨਾ ਦੇਖੋ ਓਵਰਆਲ ਆਲ ਓਵਰ ਇੰਡੀਆ ਦੇ ਵਿੱਚ ਤਕਰੀਬਨ ਮੇਰੀ ਜਾਣ ਪਛਾਣ ਹੈ ਤੇ ਮੈਂ ਉੱਥੇ ਗੱਲਬਾਤ ਕਰਦਾ ਤਾਂ ਉਹ ਲੋਕ ਪਤਾ ਕੀ ਕਹਿੰਦੇ, ਕਹਿੰਦੇ ਪੰਜਾਬ ਪਤਾ ਨਹੀਂ ਕੀ ਗੱਲ ਹੈ, ਪੰਜਾਬ ਹਮੇਸ਼ਾ ਉਲਟ ਖੜਦਾ।
ਹੂੰ
ਉਹਨਾਂ ਦੀ ਵਰਡ ਸੀ। ਰਾਜਸਥਾਨ ਦੇ ਵਿੱਚ ਵੀ ਮੈਂ ਜੈਪੁਰ ਸੀ ਪਰਸੋਂ ਤੇ ਮੇਰੀ ਗੱਲਬਾਤ ਹੋਈ ਉੱਥੇ ਕੋਈ ਮਤਲਬ ਏਦਾਂ ਮੀਟਿੰਗ ਦੇ ਵਿੱਚ, ਤੇ ਉਹ ਕਹਿੰਦੇ ਜੀ ਪੰਜਾਬ ਹਮੇਸ਼ਾ ਉਲਟ ਖੜਦਾ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ, ਪੰਜਾਬ ਉਲਟ ਨਹੀਂ ਖੜਦਾ, ਪੰਜਾਬ ਸਹੀ ਖੜਦਾ, ਪਰ ਪੰਜਾਬ ਨੂੰ ਉਲਟ ਕਰ ਦਿੱਤਾ ਜਾਂਦਾ।
ਹੂੰ
ਇਸ ਵੇਲੇ ਪੰਜਾਬ ਤੋਂ ਤਿੰਨ ਬਦਲੇ ਪਹਿਲਾਂ, ਮੈਂ ਪਹਿਲਾਂ ਵੀ ਇੱਕੀ ਵਿੱਚ ਜਿਹੜੀਆਂ ਵੀਡੀਓ ਪਈਆਂ ਉਹਨਾਂ 'ਚ ਵੀ ਇਹ ਗੱਲ ਕਹੀ ਹੈ, ਹੁਣ ਵੀ ਤੁਹਾਨੂੰ ਕਹਿ ਰਿਹਾ, ਪੰਜਾਬ ਤੋਂ ਬੀਜੇਪੀ ਦਾ ਸੂਫੜਾ ਸਾਫ਼ ਕੀਤਾ, ਵੋਟ ਪ੍ਰਤੀਸ਼ਤ ਉਹਦਾ ਵਧਿਆ।
ਹੂੰ
ਉਹ ਵਧਣ ਦਾ ਕਾਰਨ ਹੈ ਜਿਹੜੀ ਹਿੰਦੂ ਵੋਟ ਤੇ ਕੱਟੜ ਵੋਟ ਹੈ ਉਹ ਬੀਜੇਪੀ ਨੂੰ ਪਈ ਹੈ। ਲੇਕਿਨ ਬੀਜੇਪੀ ਦੀ ਹਾਰ ਤੋਂ ਬਾਅਦ ਉਹਨਾਂ ਨੇ ਤਿੰਨ ਤਰੀਕੇ ਦੇ ਮਤਲਬ ਸਾਡੇ ਇੱਕ ਤੀਰ ਨਾਲ ਤਿੰਨ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਤੇ ਆਹ ਜਿਹੜੇ ਬਾਦਲ ਦੇ ਨਾਲ ਵਾਕਿਆ ਜਿਹੜੇ ਗੁਰੂ ਪ੍ਰਸਤ ਹੈ, ਮੈਂ ਕਹਿੰਦਾ ਗੁਰੂ ਨੂੰ ਮੰਨਦੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਸਾਨੂੰ ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੇ ਜਿਹੜੇ ਪੰਜਾਬੀ, ਮੈਂ ਕਹਿ ਦੇਣਾ ਪੰਥ ਪੰਜਾਬੀ ਸਰਪ੍ਰਸਤ ਲੋਕ ਨੇ, ਜਿਹੜੇ ਲੋਕ ਇਸ ਭਾਵਨਾ ਵਿੱਚ ਚੱਲਦੇ ਨੇ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਵੀ ਆ, ਜਿਹੜੇ ਸ਼ਾਂਤੀ ਚਾਹੁੰਦੇ ਨੇ, ਉਹਨਾਂ ਨੂੰ ਸੁਚੇਤ ਹੋ ਕੇ ਉਹਨਾਂ ਤੋਂ ਸੁਚੇਤ ਹੋਣਾ ਚਾਹੀਦਾ। ਬੀਜੇਪੀ ਨੇ ਕੀ ਕੀਤਾ, ਉਹਨੇ ਇੱਕ ਇਹ ਦਿਖਾਇਆ ਵੀ ਤੁਸੀਂ ਦੋ ਪੰਥਕ ਚਿਹਰੇ ਜਿਤਾਏ ਆ ਤੇ ਅਸੀਂ ਹਰੇ ਨੂੰ ਵੀ ਰਾਜਾ ਬਣਾ ਸਕਦੇ ਆ। ਇਹ ਤੁਹਾਡੇ ਸਾਹਮਣੇ ਪਹਿਲਾ ਮੈਸੇਜ ਦਿੱਤਾ। ਦੂਜਾ ਮੈਸੇਜ ਉਹਨਾਂ ਨੇ ਦਿੱਤਾ ਕਿਸਾਨਾਂ ਨੂੰ, ਲਓ ਤੁਸੀਂ ਵਿਰੋਧ ਕਰਦੇ ਸੀ, ਤੁਸੀਂ ਵਿਰੋਧ ਕਰਦੇ ਰਹਿ ਗਏ ਤੇ ਅਸੀਂ ਮੰਤਰੀ ਬਣਾਤਾ। ਤੇ ਤੀਜਾ ਉਹਨਾਂ ਨੇ ਸਤਾਈ ਦੇ ਵਿੱਚ ਇਹ ਚੀਜ਼ ਦਿੱਤੀ ਹੈ, ਮੈਸੇਜ ਦਿੱਤਾ, ਲਓ ਵੀ ਸਤਾਈ ਦੇ ਵਿੱਚ ਅਸੀਂ ਇੱਥੇ ਪੰਜਾਬ 'ਚ ਆਪਦੀ ਸਰਕਾਰ ਬਣਾਵਾਂਗੇ। ਉਹਦੇ ਲਈ ਅਸੀਂ ਇੱਕ ਜਿਹੜਾ ਪੱਗ ਬੰਨਣ ਵਾਲਾ, ਜਿਹਦੇ ਅੰਦਰ ਸਿੱਖੀ ਨਹੀਂ ਹੈ, ਜਿਹੜਾ ਸਿੱਖੀ ਸਿਧਾਂਤਾਂ ਦੇ ਨਾਲ ਨਹੀਂ ਹੈ, ਲੇਕਿਨ ਚਿਹਰਾ ਮੋਹਰਾ ਸਿੱਖ ਲੱਗਦਾ ਪੱਗ ਬੰਨਣ ਕਰਕੇ, ਤੇ ਉਹ ਤੁਹਾਡੇ ਸਾਹਮਣੇ ਕਰਤਾ। ਤੇ ਉਹ ਕਹਿਣਗੇ ਲਓ ਜੀ ਅਸੀਂ ਤੁਹਾਡੇ ਮਸਲੇ ਵੀ ਹੱਲ ਕਰਦੇ ਹਾਂ। ਤੇ ਪਲੱਸ ਤੁਹਾਡੇ ਇੱਕ ਪਾਸੇ ਅਮਿਤ ਸ਼ਾਹ ਕਹਿੰਦਾ ਵੀ ਉਹ ਛੱਡੇ ਨਹੀਂ ਜਾਣਗੇ, ਤੇ ਦੂਜੇ ਪਾਸੇ ਉਹੀ ਅਮਿਤ ਸ਼ਾਹ ਤੋਂ ਮਿਲਣ ਤੋਂ ਬਾਅਦ ਬਿੱਟੂ ਆ ਕੇ ਕਹਿੰਦਾ ਕਿ ਵੀ ਤੁਹਾਡੇ ਜਿਹੜੇ ਬੰਦੀ ਸਿੰਘ ਹੈ ਵੀ ਮੈਂ ਉਹ ਛੁਡਵਾਉਂਗਾ, ਵੀ ਉਹਨਾਂ ਨੂੰ ਮੈਂ ਰਿਹਾ ਰਿਹਾ ਕਰਾਉਂਗਾ। ਤਾਂ ਵੇਖ ਲਓ ਤੁਸੀਂ ਹੁਣ ਸਿਆਸਤ ਕਿੱਧਰ ਜਾ ਰਹੀ ਹੈ, ਤੁਸੀਂ ਆਪ ਹੀ ਸਿਆਣੇ ਹੋ।
ਜੀ।
ਹਾਂ,
ਬਹੁਤ ਬਹੁਤ ਸ਼ੁਕਰੀਆ ਜਗਦੇਵ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜਾਣਕਾਰੀ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।